ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿਹੜੇ ਆਪਣੇ ਚੈਨਲ ਤੇ ਭਰਾ ਨਵੇਂ ਆਏ ਆ, ਚੈਨਲ ਨੂੰ ਆਪਣੇ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੋ, ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਕਿ ਵੀਡੀਓ ਕਿਵੇਂ ਲੱਗੀ ਆ। ਤੇ ਅੱਜ ਗੱਲ ਕਰਦੇ ਹਾਂ ਜੀ ਆਪਾਂ ਬਰਸੀਮ ਦੀ, ਜਿਸ ਨੂੰ ਆਪਾਂ ਕਿ ਕਈ ਥਾਵਾਂ ਤੇ ਚੌਟਾਲਾ ਵੀ ਕਹਿ ਦਿੰਦੇ ਆ। ਵੀ ਠੰਡ ਦੇ ਮੌਸਮ ਦੇ ਵਿੱਚ ਆ ਕੇ ਇਹ ਕਿਵੇਂ ਜਾਮਣੀ ਜਿਹੇ ਪੱਤੇ ਹੋ ਜਾਂਦੇ ਆ, ਜਿਸ ਤਰ੍ਹਾਂ ਇਹ ਪੱਤੇ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਠੰਡ ਦੇ ਕਾਰਨ ਕੁਛ ਘਾਟਾਂ ਇਹਨਾਂ ਦੇ ਵਿੱਚ, ਬਰਸੀਮ ਦੇ ਵਿੱਚ ਆ ਜਾਂਦੀਆਂ ਨੇ। ਤੇ ਕਈ ਪੱਤੇ ਕੀ ਹੁੰਦੇ ਆ ਕਿ ਉਹ ਸੜਨ ਲੱਗ ਜਾਂਦੇ ਨੇ ਉੱਪਰੋਂ। ਤੇ ਜਿਵੇਂ ਕਿ ਆਹ ਤੁਸੀਂ ਦੇਖ ਰਹੇ ਹੋ, ਧੱਬੇ ਜਿਹੇ ਪੈ ਜਾਂਦੇ ਆ ਸਲੇਟੀ ਰੰਗੇ ਜਿਹੇ। ਇਹਦੇ ਵਿੱਚ ਕਈ ਤਰ੍ਹਾਂ ਦੀ ਘਾਟਾਂ ਆ ਜਾਂਦੀਆਂ ਜੀ। ਤੇ ਜਿਹੜੇ ਜਾਮਣੀ ਪੱਤੇ ਹੁੰਦੇ ਆ, ਠੰਡ ਦੇ ਵਿੱਚ ਆ ਕੇ ਉਹ ਘਾਟ ਆ ਜਾਂਦੀ ਹੈ ਜੀ ਆਪਣੇ ਇਸ ਦੇ ਵਿੱਚ ਫਾਸਫੋਰਸ ਦੀ। ਉਹਦੇ ਨਾਲ ਕੀ ਹੁੰਦਾ ਕਿ ਉਸ ਨਾਲ ਆਪਣੇ ਬਰਸੀਮ ਦੀ ਗਰੋਥ ਵੀ ਰੁਕ ਜਾਂਦੀ ਹੈ ਤੇ ਇਹ ਅੱਗੇ ਅੱਗੇ ਥੋੜ੍ਹੇ ਥੋੜ੍ਹੇ ਪੱਤੇ ਕਰਕੇ ਇਹ ਜ਼ਿਆਦਾ ਪੱਤਿਆਂ ਤੇ, ਬੂਟੇ ਤੇ ਜ਼ਿਆਦਾ ਤੇ ਫੈਲ ਜਾਂਦੀ ਹੈ। ਤੇ ਦੂਸਰੀ ਗੱਲ ਹੈ ਜੀ, ਜਿਹੜੀ ਸਲੇਟੀ ਰੰਗੇ ਪੱਤੇ ਜਿਹੇ ਹੋ ਜਾਂਦੇ ਆ, ਉਹਦੇ ਵਿੱਚ ਜਿਪਸਮ ਤੇ ਮੈਗਨੀਜ਼ ਤੇ ਸਲਫਰ ਦੀ ਘਾਟ ਵੀ ਹੋ ਜਾਂਦੀ ਹੈ, ਜਿੱਥੇ ਕਿ ਕਈ ਥਾਵਾਂ ਤੇ, ਕਿਉਂਕਿ ਕਈ ਜ਼ਮੀਨਾਂ ਜਿਹੜੀਆਂ ਉਹ ਹੁੰਦੀਆਂ ਆਪਣੀਆਂ ਲੂਣ ਹੁੰਦਾ, ਲੂਣ ਵਰਗੀਆਂ, ਤੇ ਕਈ ਥਾਵਾਂ ਤੇ ਜ਼ਮੀਨਾਂ ਹੁੰਦੀਆਂ ਜੀ ਭਾਰੀਆਂ। ਤੇ ਕਈ ਥਾਵਾਂ ਤੇ ਕੀ ਹੁੰਦਾ ਕਿ ਮੈਗਨੀਜ਼ ਦੀ ਘਾਟ ਨਹੀਂ ਆਉਂਦੀ ਤੇ ਰੇਤਲੀਆਂ ਜਾਂ ਕਈ ਥਾਵਾਂ ਤੇ ਆਪਣੀ ਮੈਗਨੀਜ਼ ਦੀ ਘਾਟ ਆ ਜਾਂਦੀ ਹੈ, ਕਿਉਂਕਿ ਆਪਾਂ ਝੋਨੇ ਦੇ ਵਿੱਚ ਜਾਂ ਕਣਕ ਦੇ ਵਿੱਚ ਸਲਫਰ, ਜਿਪਸਮ ਆਪਾਂ ਬਹੁਤ ਘੱਟ ਪਾਉਂਦੇ ਆ। ਇਹ ਆਪਾਂ ਵੀਡੀਓ ਆਪਣੇ ਖੇਤ ਦੀ ਬਣਾ ਰਹੇ ਹਾਂ ਜੀ। ਤੇ ਜਾਮਣੀ ਪੱਤੇ ਹੋ ਜਾਂਦੇ ਆ ਜੀ ਸਿਆਲ ਠੰਡ ਦੇ ਵਿੱਚ। ਠੰਡ ਦੇ ਕਾਰਨ ਕੀ ਹੁੰਦਾ ਕਿ ਫਾਸਫੋਰਸ ਦੀ ਇਹਨਾਂ ਬਰਸੀਮ ਤੇ ਆਪਣੇ ਘਾਟ ਆ ਜਾਂਦੀ ਆ, ਤੇ ਜਿਸ ਦੇ ਨਾਲ ਇਹਦੀ ਗਰੋਥ ਜਿਹੜੀ ਹੁੰਦੀ ਆ ਉਹ ਵੀ ਰੁਕ ਜਾਂਦੀ ਆ। ਤੇ ਆਪਾਂ ਰੇਹ ਦਾ ਕਹਿ ਦਿੰਦੇ, ਰੇਹ ਪਾ ਦਈਏ, ਆਪਾਂ ਕੋਈ ਹੋਰ ਸਪਰੇਅ ਕਰ ਦਈਏ, ਜਿਹੜੀ ਚੀਜ਼ਾਂ ਦੀ ਘਾਟ ਹੁੰਦੀ ਆ ਆਪਾਂ ਉਹ ਉਹਨਾਂ ਤੇ ਗੌਰ ਘੱਟ ਕਰਦੇ ਹਾਂ। ਕਿਉਂਕਿ ਮੈਂ ਪਿਛਲੀ ਸਾਲ ਵੀ ਬੀਜਿਆ ਸੀਗਾ, ਉਹਦੇ ਤੇ ਥੋੜ੍ਹਾ ਜਿਹਾ ਆਪਾਂ ਐਕਸਪੈਰੀਮੈਂਟ ਕੀਤਾ ਸੀ, ਕਾਫੀ ਉਹਦੇ ਨਾਲ ਆਪਾਂ ਨੂੰ ਚੰਗਾ ਰਿਜ਼ਲਟ ਮਿਲਿਆ ਸਪਰੇਅ ਦਾ।
ਫਾਸਫੋਰਸ ਦੀ ਘਾਟ ਆਉਂਦੀ ਹੈ ਜੀ ਜਦੋਂ ਜਾਮਣੀ ਪੱਤੇ ਹੋ ਜਾਣ ਇਸ ਤਰ੍ਹਾਂ ਦੇ, ਤੁਹਾਨੂੰ ਦਿਖਾ ਦਿੰਦੇ ਆ। ਤੇ ਜਿਹੜੇ ਪੱਤੇ ਹੋ ਜਾਂਦੇ ਆ ਜੀ ਸਲੇਟੀ ਰੰਗੇ ਜੇ, ਖੁਸ਼ਕ ਜਿਹੇ, ਜੇ ਇਸ ਤਰ੍ਹਾਂ ਵੀ ਆਪਾਂ ਖੁਸ਼ਕ ਚਿੱਟਾ ਪੱਤਾ ਜਿਹਾ ਹੋ ਗਿਆ, ਉਹਨਾਂ 'ਤੇ ਆਪਾਂ ਜੇ ਸਪਰੇਅ ਕਰ ਦਈਏ, ਆਉਂਦੀ ਹੈ ਜੀ ਸਪਰੇਅ NPK 19-19 ਤੇ ਦੂਸਰੀ ਸਪਰੇਅ ਆਉਂਦੀ ਹੈ ਜੀ ਇੱਕ 5234। ਜੇਕਰ ਆਪਾਂ ਉਹ ਸਪਰੇਅ ਇਸ ਦੇ ਉੱਪਰ ਕਰਦੇ ਰਹੀਏ ਤਾਂ ਇਹ ਸਲਫਰ ਦੀ ਘਾਟ, ਜਿਪਸਮ ਦੀ ਘਾਟ, ਫਾਸਫੋਰਸ ਦੀ ਘਾਟ ਦੂਰ ਹੋ ਜਾਂਦੀ ਆ, ਕਿਉਂਕਿ ਉਸ ਦੇ ਵਿੱਚ ਸਾਰੇ ਤੱਤ ਹੁੰਦੇ ਆ ਤੇ ਨਾ ਹੀ ਆਪਾਂ ਨੂੰ ਯੂਰੀਆ ਪਾਉਣ ਦੀ ਲੋੜ ਪੈਂਦੀ ਆ। ਤੇ ਜੇ ਆਪਣੇ ਜਿਪਸਮ ਜਾਂ ਸਲਫਰ ਪਾਉਂਦੇ ਰਹੀਏ ਤਾਂ ਇਹ ਘਾਟ ਪੂਰੀ ਹੋ ਜਾਂਦੀ ਆ ਫਸਲ ਦੇ ਵਿੱਚ। ਤੇ ਬਰਸੀਮ ਆ ਜਿਹੜਾ ਆਪਣਾ, ਇਹ ਕਿਉਂਕਿ ਥੋੜ੍ਹਾ ਜਿਹਾ ਨਰਮ ਹੁੰਦਾ, ਹਲਕਾ ਹੁੰਦਾ, ਇਹ ਠੰਡ ਵੀ ਜ਼ਿਆਦੇ ਠੰਡ ਜ਼ਿਆਦੇ ਹੋ ਜਾਵੇ ਤਾਂ ਉਹਦੇ ਵਿੱਚ ਵੀ ਇਹ ਗਰੋਥ ਕਰਨੋਂ ਵੀ ਹਟ ਜਾਂਦਾ। ਤੇ ਜਾਮਣੀ ਪੱਤਿਆਂ ਦੀ ਨਿਸ਼ਾਨੀ ਹੈ ਜੀ ਫਾਸਫੋਰਸ ਦੀ ਘਾਟ। ਤੇ ਪੀਲੇ ਜਿਹੜੇ ਪੱਤੇ, ਉੱਪਰੋਂ ਪੀਲੇ ਪੱਤੇ ਹੋ ਗਏ ਤੇ ਉਹਦਾ ਜਿਹੜਾ ਨਾੜ ਹੁੰਦਾ ਉਹ ਪੀਲਾ ਹੋ ਗਿਆ, ਉਹਦੇ ਵਿੱਚ ਜਿਪਸਮ ਦੀ ਤੇ ਸਲਫਰ ਦੀ ਘਾਟ ਆ ਜਾਂਦੀ ਹੈ। ਤੇ ਜਦੋਂ ਸਾਰਾ ਬੂਟਾ ਹੀ ਪੀਲਾ ਪੈ ਜਾਂਦਾ, ਜਿਵੇਂ ਕਿ ਆਪਾਂ ਕਹਿ ਦਈਏ ਵੀ ਕਣਕ ਦਾ ਬੂਟਾ ਪਹਿਲੇ ਪੀਲਾ ਪੈ ਗਿਆ, ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਮੈਗਨੀਜ਼ ਦੀ ਘਾਟ ਆ ਜਾਂਦੀ ਹੈ। ਤੇ ਇਸ ਕਰਕੇ ਕੀ ਆ ਵੀ ਆਪਾਂ ਨੂੰ NPK 19-00-19-19 ਆਉਂਦੀ ਹੈ ਜਿਹੜੀ, ਤੇ ਇੱਕ ਆਉਂਦੀ ਹੈ ਜੀ ਆਪਣੀ 5234। ਇਹ ਸਪਰੇਅ ਆਪਾਂ ਕਰੀਏ ਤਾਂ ਇਸ ਦੇ ਨਾਲ ਸਾਰੀ ਘਾਟਾਂ ਜਿਹੜੀਆਂ ਹੁੰਦੀਆਂ ਉਹ ਪੂਰੀਆਂ ਹੋ ਜਾਂਦੀਆਂ ਤੇ ਜਿਪਸਮ, ਸਲਫਰ ਤੇ ਮੈਗਨੀਜ਼ ਦੀ ਲੋੜ ਨਹੀਂ ਪੈਂਦੀ। ਤੇ ਫਾਸਫੋਰਸ ਦੀ ਜੋ ਲੋੜ ਹੁੰਦੀ ਆ ਉਹ ਜੀ ਆਪਾਂ ਨੂੰ ਕਈ ਵਾਰੀ ਜਦੋਂ ਇਹ ਵਾਲੇ ਪੱਤਾ ਬਰਸੀਮ ਦੇ ਜਾਮਣੀ ਪੱਤਾ ਹੋ ਜਾਂਦਾ ਤਾਂ ਇਹ ਆਪਾਂ ਫਾਸਫੋਰਸ ਪਾ ਕੇ ਸੈੱਟ ਕਰ ਸਕਦੇ ਹਾਂ ਇਹਨੂੰ। ਤੇ ਨਾਲੇ ਜੋ ਜਿਹੜੀ ਗਰੋਥ ਰੁਕੀ ਹੁੰਦੀ ਆ ਉਹ ਗਰੋਥ ਵੀ ਚੱਲ ਪੈਂਦੀ ਆ ਤੇ ਬਰਸੀਮ ਹਰਾ ਹਰਾ ਤੇ ਇਸ ਦੇ ਵਿੱਚ ਕੋਈ ਘਾਟ ਨਹੀਂ ਰਹਿੰਦੀ ਗੀ, ਨਾ ਫਾਸਫੋਰਸ ਦੀ ਘਾਟ ਰਵੇ। ਤੇ ਆਪਾਂ ਇਸ ਨੂੰ NPK 19-19 ਤੇ 5234 ਦੀ ਸਪਰੇਅ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੋ, ਤੇ ਕਮੈਂਟ ਕਰਕੇ ਦੱਸੋ ਜੋ ਵੀਡੀਓ ਕਿਵੇਂ ਲੱਗੀ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੋ।